ਇਹ ਪਿੱਛੇ ਹੈਗੀ ਆਪਣੀ ਜੀ, ਪਿੱਛੇ ਤੁਸੀਂ ਦੇਖ ਰਹੇ ਹੋ, ਇਹ BC ਦੀ ਵਿਧਾਨ ਸਭਾ ਆ, ਅਸੈਂਬਲੀ ਆ ਸਾਡੀ,
Who killed Canadian citizen Hardeep?
British Columbia ਦੀ ਰਾਜਧਾਨੀ ਆ ਜੀ ਇਹ। ਸੋ ਉੱਥੇ
Who killed Canadian
ਆਪਾਂ ਅੱਜ ਪਹੁੰਚੇ ਆ ਸ਼ਹੀਦ hardeep Singh Nijjar, ਟੀਮ ਨਿੱਜਰ ਵੈਨਕੂਵਰ ਤੋਂ ਤੇ ਨਾਲ ਨਾਲ ਸਰੀ ਤੋਂ ਤੇ Victoria ਦੇ ਸੰਗਤਾਂ ਵੀ ਪਹੁੰਚੀਆਂ ਹੋਈਆਂ ਹਨ। ਅੱਜ ਇੱਥੇ ਜਿਹੜਾ ਪ੍ਰੋਟੈਸਟ ਰੈਲੀ ਕਰਨ ਦਾ ਮਕਸਦ ਇਹ ਹੈ ਜੀ, ਜਿਹੜੇ ਸਾਡੇ BC ਦੇ ਪ੍ਰੀਮੀਅਰ ਆ, ਤੇ ਉਹ ਜਿਹੜੇ ਭਾਰਤ ਦੇ ਨਾਲ ਸਮਝੌਤਾ ਕਰਨ ਲਈ ਕੋਈ ਆਪਣਾ ਬਿਜ਼ਨਸ ਦੀ ਡੀਲ ਕਰਨ ਲਈ ਉਹ ਜਾ ਰਹੇ ਨੇ। ਨਾਲ ਨਾਲ ਰਵੀ ਕਾਹਲੋਂ ਸਾਡੇ ਮੰਤਰੀ ਉਹ ਜਾ ਰਹੇ ਆ ਤੇ ਉਹਦੇ ਵਿਰੋਧ ਵਿੱਚ ਅੱਜ ਇਹ ਤੁਸੀਂ ਦੇਖ ਸਕਦੇ ਹੋ ਮਗਰ ਬਿਲਕੁਲ ਇਹ ਮਗਰ ਜਿਹੜੀ ਅਸੈਂਬਲੀ ਆ ਸਾਡੀ BC ਦੀ, ਬ੍ਰਿਟਿਸ਼ ਕੋਲੰਬੀਆ ਦੀ ਰਾਜਧਾਨੀ, ਇਹ ਬਿਲਕੁਲ ਅਸੈਂਬਲੀ ਆ ਤੇ ਇੱਥੇ ਹੀ ਸਾਡੇ ਪ੍ਰਧਾਨ ਜਿਹੜੇ ਮੁੱਖ ਮੰਤਰੀ ਆ ਉਹਨਾਂ ਦਾ ਆਫਿਸ ਵੀ ਇੱਥੇ ਹੀ ਆ। ਬਿਲਕੁਲ ਉਹਨਾਂ ਦੇ ਆਫਿਸ ਦੇ ਬਾਹਰ ਅੱਜ ਜਿਹੜੇ ਰੈਲੀ ਕੀਤੀ ਜਾ ਰਹੀ ਆ Khalistan ਸਿੰਘਾਂ ਵੱਲੋਂ ਤੇ ਨਾਲ ਨਾਲ Sikhs for Justice ਵੱਲੋਂ ਉਹਨਾਂ ਨੇ ਜਿਹੜੀ ਕਾਲ ਦਿੱਤੀ ਸੀਗੀ। ਸੋ ਸਿੰਘ ਪਹੁੰਚੇ ਹੋਏ ਹਨ ਅੱਜ ਵੈਨਕੂਵਰ ਤੋਂ, ਸਰੀ ਤੋਂ ਫੈਰੀ ਦੇ ਰਾਹੀਂ 2.5-3 ਘੰਟਿਆਂ ਦੇ ਜਿਹੜਾ ਰਸਤਾ ਆ, ਸੋ ਉਹ ਤੈਅ ਕਰਦੇ ਹੋਏ ਫੈਰੀ ਦੇ ਰਾਹੀਂ ਇੱਥੇ ਪਹੁੰਚੇ ਹੋਏ ਨੇ ਤੇ ਇੱਥੇ ਦੇ ਲੋਕਲ Sikh ਵੀ ਪਹੁੰਚੇ ਹੋਏ ਨੇ ਅਤੇ ਹੋਰ ਸੰਗਤ ਪਿੱਛੋਂ ਆ ਰਹੀ ਆ। ਗੁਰੂ ਨਾਨਕ Sikh ਗੁਰਦੁਆਰਾ ਸਰੀ ਤੋਂ ਉਹ ਪਹੁੰਚੇ ਹੋਏ ਪ੍ਰਬੰਧਕ ਸਾਡੇ ਤੇ ਨਾਲ ਨਾਲ ਬਾਬਾ ਬੰਦਾ ਸਿੰਘ ਬਹਾਦਰ ਐਬਸਫੋਰਡ ਪ੍ਰਬੰਧਕ ਕਮੇਟੀ ਉਹ ਟੀਮ ਪਹੁੰਚੀ ਹੋਈ ਆ। ਓਲੀਵਰ ਤੋਂ ਪਹੁੰਚੇ ਹੋਏ ਆ ਸਿੰਘ BC ਤੋਂ ਤੇ ਨਾਲ ਨਾਲ ਹੋਰ ਜਿਹੜੇ ਸੱਜਣ ਇੱਥੇ ਤੁਸੀਂ ਮਗਰ ਦੇਖ ਸਕਦੇ ਹੋ ਵੱਡੀ ਗਿਣਤੀ 'ਚ Khalistan ਦੇ ਝੰਡੇ ਤੇ ਨਾਲ
Who attacked? You know who attacked Canadian sovereignty? India! You know who attacked Canadian sovereignty? Modi and Indian government. Who killed Canadian citizens? Modi and Indian government. Who killed Canadian citizen Hardeep Singh Nijjar? Modi and Indian government. Who killed Canadian citizen
ਨਾਲ ਨਾਲ ਤੁਸੀਂ ਦੇਖ ਸਕਦੇ ਹੋ ਮੀਡੀਆ ਕਵਰੇਜ ਕਰਨ ਲਈ ਪਹੁੰਚਿਆ ਹੋਇਆ।
Who killed Canadian citizen?
ਸਾਡਾ ਮੇਨ ਸਟਰੀਟ ਮੀਡੀਆ ਵੀ ਇੱਥੇ ਪਹੁੰਚਿਆ ਹੋਇਆ ਤੇ ਮਗਰ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਸ਼ਾਨਦਾਰ ਇੱਥੇ ਦਾ ਵਿਊ ਆ। ਇਹ ਜੋ Victoria ਸ਼ਹਿਰ ਆ, ਆਈਲੈਂਡ ਆ, ਇੱਕ ਬਹੁਤ ਸੁੰਦਰ ਆਈਲੈਂਡ ਆ। ਉੱਥੇ ਇਹ ਜਿਹੜੀ ਸਾਡੀ ਅਸੈਂਬਲੀ ਹੈ, ਜਿਹੜੀ ਸਾਡੀ Victoria ਦੀ ਵਿਧਾਨ ਸਭਾ ਹੈ, ਜਿੱਥੇ ਸਾਡੇ ਜਿੱਤੇ ਹੋਏ MLA ਬਹਿੰਦੇ ਨੇ, ਇੱਥੇ ਅੰਦਰ ਜਿਹੜੀ ਵਿਧਾਨ ਸਭਾ ਲੱਗਦੀ ਆ, ਜਿਹਦੇ ਵਿੱਚ ਸਾਡੇ ਪੂਰੇ BC ਸੂਬੇ ਦੇ ਬਿੱਲ ਪੇਸ਼ ਕੀਤੇ ਜਾਂਦੇ ਆ ਜਾਂ ਜੋ ਵੀ ਮਸਲੇ ਹੁੰਦੇ ਆ, ਉਹ ਇੱਥੇ ਇਹ ਜਗ੍ਹਾ ਹੈਗੀ ਆ ਜੋ ਵੈਨਕੂਵਰ ਤੋਂ ਲਗਭਗ ਜੇ ਆਪਾਂ ਫੈਰੀ ਵਿੱਚ ਆਉਣਾ ਹੋਵੇ ਤਾਂ 3 ਘੰਟੇ ਦੀ ਡਰਾਈਵ ਆ, 1.5 ਘੰਟੇ ਦੀ ਫੈਰੀ ਆ, ਬਾਕੀ 1.5 ਘੰਟਾ ਆਉਣ ਜਾਣ ਨੂੰ ਲੱਗ ਜਾਂਦਾ ਬਾਈ ਰੋਡ। ਸੋ ਅੱਜ ਅਸੈਂਬਲੀ ਦੇ ਬਿਲਕੁਲ ਬਾਹਰ ਤੁਸੀਂ ਦੇਖ ਸਕਦੇ ਹੋ ਟੀਮ ਨਿੱਜਰ ਅੱਜ ਪਹੁੰਚੇ ਹੋਏ ਨੇ ਵੱਡੀ ਗਿਣਤੀ 'ਚ। ਨਾਲ ਨਾਲ ਸਾਰੇ ਸਰੋਤਿਆਂ ਨੂੰ ਬੇਨਤੀ ਹੈ ਵੀ ਕਮੈਂਟਸ ਕਰੋ ਔਰ ਇਸ ਚੈਨਲ ਨੂੰ ਜਰੂਰ ਤੁਸੀਂ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਆਪਣੇ ਜਿੱਥੇ ਵੀ ਤੁਹਾਡੇ ਹੈਗੇ ਆ, ਜਿੱਥੇ ਜਿੱਥੇ ਵੀ ਜਿਹੜੀਆਂ ਤੁਹਾਡੀਆਂ ਸਾਈਟਸ ਹੈਗੀਆਂ, ਜਰੂਰ ਸਪੋਰਟ ਕਰੋ ਜੀ। ਤੇ ਸਾਡਾ ਆਪਣਾ ਹੀ ਚੌਧਰੀ ਸਾਹਿਬ ਜੀ ਹਮੇਸ਼ਾ ਹੀ ਸਪੋਰਟ ਕਰਦੇ ਸਾਨੂੰ। ਤਾਂ ਮੈਂ ਤੁਹਾਨੂੰ ਥੋੜਾ ਨੇੜੇ ਵੀ ਚੌਧਰੀ ਸਾਹਿਬ ਦਿਖਾ ਦਿੰਦਾ। ਇਹ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਪੋਸਟਰ ਚੱਕੇ ਹੋਏ ਆ, "Do not choose business over the blood." ਜਿਹੜਾ ਭਾਰਤ ਸਾਡੇ ਸਿੱਖਾਂ ਨੂੰ ਵਿਦੇਸ਼ਾਂ ਵਿੱਚ ਆਣ ਕੇ ਕਤਲ ਰਿਹਾ, ਮਾਰ ਰਿਹਾ, ਭਾਈ hardeep Singh Nijjar ਨੂੰ ਸ਼ਹੀਦ ਕਰ ਰਿਹਾ, ਉਹਦਾ ਖੂਨ ਦੇ ਉੱਪਰ, ਸਾਡੇ ਕਤਲਾਂ ਦੇ ਉੱਪਰ ਕੋਈ ਭਾਰਤ ਵਰਗੇ ਜਿਹੜਾ ਅੱਤਵਾਦੀ ਦੇਸ਼ ਆ, ਜਿਹੜਾ ਬਾਹਰਲੇ ਮੁਲਕਾਂ 'ਚ ਅੱਤਵਾਦ ਫੈਲਾ ਰਿਹਾ, ਉਹਦੇ ਨਾਲ ਕੋਈ ਬਿਜ਼ਨਸ ਡੀਲ ਨਹੀਂ ਹੋਣੀ ਚਾਹੀਦੀ। ਉਸੇ ਚੀਜ਼ ਦਾ ਵਿਰੋਧ ਆ। ਅਸੀਂ ਕਹਿੰਦੇ ਜਿੰਨੀ ਦੇਰ ਤੱਕ ਸਾਨੂੰ ਕੋਈ ਗੱਲਬਾਤ, ਸਾਡੇ ਇਨਸਾਫ ਨਹੀਂ ਮਿਲ ਜਾਂਦਾ ਜਾਂ hardeep Singh Nijjar ਦੀ ਗੱਲ ਜਿਹੜੀ ਚੱਲ ਰਹੀ ਆ, ਹਰੇ ਕੋਰਟਾਂ ਕਚਹਿਰੀਆਂ ਦੇ ਵਿੱਚ ਸਾਡੇ ਕੇਸ ਚੱਲਣ ਦੇ ਆ, ਤੇ ਤੁਸੀਂ ਬਿਜ਼ਨਸ ਡੀਲਾਂ ਕਰਨ ਲਈ ਤੁਰ ਪਏ ਹੋ ਭਾਰਤ ਵਰਗੇ ਦੇਸ਼ ਨਾਲ। ਸੋ ਉਹ ਦੇਖ ਸਕਦੇ ਹੋ ਤੁਸੀਂ ਉੱਪਰ ਜਿਹੜੀ ਤਸਵੀਰ ਲੱਗੀ ਹੋਈ ਹੈ ਡੇਵਿਡ, ਸਾਡੇ ਜਿਹੜੇ ਇੱਥੇ ਦੇ ਮੁੱਖ ਮੰਤਰੀ, ਉਹਨਾਂ ਦੀ ਲੱਗੀ ਹੋਈ ਹੈ ਜੀ। ਤੇ ਬਿਲਕੁਲ ਪਿੱਛੇ ਵਿਧਾਨ ਸਭਾ ਦੀ ਤਸਵੀਰ ਲੱਗੀ ਹੋਈ ਹੈ, "Do not choose business over the blood", ਇੱਕ ਮੈਸੇਜ। ਨਾਲ ਨਾਲ ਮੋਦੀ ਆ, ਮੋਦੀ ਦੀ ਤਸਵੀਰ ਲੱਗੀ ਹੋਈ ਹੈ ਜੀ। ਸਿੰਘ ਤਸਵੀਰਾਂ ਲਾ ਕੇ ਖੜੇ ਹਨ, ਮੋਦੀ ਇੱਥੇ ਵਾਂਟਡ ਆ।
Khalsa, Waheguru ji Ki Fateh.
ਤੇ ਤੁਸੀਂ ਮਾੜੀ ਜਿਹੀ ਗੱਲਬਾਤ ਸੁਣੋ ਹੁਣ, jag Sidhu ਬੋਲਣ ਲੱਗਿਆ ਤੇ ਮੈਂ ਮਾਈਕ ਉਹਨਾਂ ਦੇ ਨੇੜੇ ਕਰ ਦਿੰਦਾ, ਉਹਨਾਂ ਦੀ speech ਤੁਸੀਂ ਦੱਸ ਸਕਦੇ ਹੋ।
First of all, we would like to thank City of Victoria, Victoria Police, and Legislature Security for giving us this opportunity to raise our voice against the injustice, against the what is going on right now in Canada.
mic ਨੇੜੇ ਕਰ।
We are Canadians. We love our country. In First World War and Second World War, Sikhs shed their blood to protect our Canadian lands, and they stood with the whenever we need. And right now in Canada, everybody is Canadian, and we are standing like a stone with Canadian sovereignty. We want united Canada. The reason we are protesting here, our dear what is that? David Eby, Premier of BC, is heading to India for a trade mission. I have a couple questions to David Eby. David Eby, you are heading to India to make a trade deal on Canada's blood. Your country is under attack every day. Shooting happening everywhere for extortions. Canadian citizen got killed 2 years ago. Prime Minister Trudeau provided all the proofs to Indian government, and they call it it's absurd, and Prime Minister is lying. So David Eby, I don't know what you're looking at. Why you're heading there? Are you going to get a justice for Canadian citizen? Are you going to talk about extortion? You don't believe in our forces. You don't believe our what do you call it, CSIS? You don't believe our RCMP? Are they lying? I just as a Canadian, I have a question for you, Eby. David Eby, answer our question. Did RCMP is lying? Did CSIS is lying? That India is behind the killing of Canadian citizens? India is behind what's going on. Our country is under attack. David Eby, you're going to beg. You're going to beg from that country, which is right now it's attacking your country's sovereignty. You're trying to make a trade deal on the cost of Canadians' blood.
We don't mind doing a business. I'm an economics student from India. I did my master in economics. David Eby, who is our business partner? USA. So federal government, BC government didn't make any effort to communicate with Trump. So 95% business we do with USA. Did we try to make any deal with USA? Did you visit USA? Did you call Trump? No. Because few are not sorry to say that Indian MLAs around you, misleading you. You are heading to that country which people are writing on social media that these people should be arrested when they reach India. So David Eby, so looking at the protest outside, I challenge you, you should cancel your visit to India. You should come out, listen your peoples, what they want from you. One thing I'm telling you, Eby, right now, in this protest here, your political career is over. Imagine when you form a government this time, it was my Surrey who gave you seats to make a government.
ਹਾਂਜੀ ਚੌਧਰੀ ਸਾਹਿਬ ਜੀ, ਇਹ ਤੁਹਾਡੇ ਨਾਲ ਅਸੀਂ ਗੱਲਬਾਤ ਕਰ ਰਹੇ ਸੀਗੇ ਜੀ ਜੈਕ ਸਿੱਧੂ, ਸਾਡੇ ਟੀਮ ਨਿੱਜਰ ਦੇ ਸਾਡੇ ਮੈਂਬਰ, ਤੇ ਉਹ ਇੰਗਲਿਸ਼ ਦੇ ਵਿੱਚ ਤੁਹਾਨੂੰ ਦੱਸ ਰਹੇ ਸੀਗੇ। ਤੇ ਇਸ ਸਮੇਂ Victoria ਵਿਧਾਨ ਸਭਾ ਦੇ ਬਾਹਰ, ਅਸੈਂਬਲੀ ਦੇ ਬਾਹਰ ਜੋ ਰੈਲੀ ਚੱਲ ਰਹੀ ਹੈ ਜੀ, ਦੇਖ ਸਕਦੇ ਹੋ ਤੁਸੀਂ। Victoria ਅਸੈਂਬਲੀ ਜਿਹੜੀ ਆ ਉਹਦੇ ਬਾਹਰ ਅੱਜ ਪਹੁੰਚੇ ਹੋਏ ਹਨ team Nijjar, Sikhs for Justice, Gurpatwant Singh Pannun, ਉਹਨਾਂ ਨੇ ਜਿਹੜੀ ਕਾਲ ਦਿੱਤੀ ਸੀਗੀ। ਸੋ David Ebay ਜਾ ਰਹੇ ਨੇ, ਸਾਡੇ ਪ੍ਰੀਮੀਅਰ ਨੇ, ਮੁੱਖ ਮੰਤਰੀ ਨੇ ਜਿਹੜੇ ਇੱਥੇ BC ਦੇ, ਬ੍ਰਿਟਿਸ਼ ਕੋਲੰਬੀਆ ਦੇ, ਉਹ ਜਾ ਰਹੇ ਨੇ, ਟ੍ਰੇਡ ਡੀਲ ਕਰਨ ਜਾ ਰਹੇ ਆ। ਤੇ
Who killed Nijjar?
ਮਗਰ ਜਕਾਰੇ ਲੱਗ ਰਹੇ ਆ ਜੀ, ਨਾਰੇ ਲੱਗ ਰਹੇ ਆ ਮਨਜਿੰਦਰ ਸਿੰਘ।
Who killed Nijjar? Have a choice, Canada.
ਸੋ ਦੇਖ ਸਕਦੇ ਹੋ ਜੀ ਮਗਰ।
Have a choose Canada. Have a choose Canada. Have a you visit Modi's India.
Abe, you visit Modi's India. Abe, trade with Modi's India.
ਇਹ ਜਿਹੜੇ ਨਾਅਰੇ ਵੱਜ ਰਹੇ ਆ, ਇਹ ਕਹਿ ਰਹੇ ਨੇ ਐਬੀ, ਐਬੀ ਮੀਨ ਸਾਡਾ ਜਿਹੜਾ BC ਦਾ ਪ੍ਰੀਮੀਅਰ ਆ,
Abe, trade with
ਉਹਨੂੰ ਕਹਿ ਰਹੇ ਆ ਵੀ ਜੇ ਤੂੰ ਭਾਰਤ ਨਾਲ
Abe, trade with
ਕੋਈ ਟ੍ਰੇਡ ਡੀਲ ਕਰੂੰਗਾ ਭਾਰਤ ਨਾਲ ਜਾ ਕੇ, ਤਾਂ ਫਿਰ ਤੈਨੂੰ ਇੱਥੇ ਕਹਿੰਦੇ ਕੋਈ ਵੋਟ ਨਹੀਂ ਮਿਲਣੀ। ਇੱਕ ਚੈਲੰਜ ਆ ਉਹਨੂੰ ਤੇ ਇੱਕ ਮੈਸੇਜ ਆ David Ebay ਨੂੰ, ਜੇਕਰ ਕੋਈ ਭਾਰਤ ਨਾਲ ਡੀਲ ਕਰਨ ਜਾਂਦਾ ਉੱਥੇ, ਉਹ ਦੇਸ਼ ਨਾਲ ਜਿਹੜਾ ਅੱਤਵਾਦੀ ਦੇਸ਼ ਆ, ਜਿਹੜਾ ਵਿਦੇਸ਼ਾਂ ਦੇ ਵਿੱਚ ਜਾ ਕੇ ਸਿੱਖਾਂ ਨੂੰ ਕਤਲ ਕਰ ਰਿਹਾ, ਸ਼ਹੀਦ ਕਰ ਰਿਹਾ ਵਿਦੇਸ਼ ਵਿੱਚ, ਆਪਣੇ ਦੇਸ਼ ਵਿੱਚ 3 ਲੱਖ ਤੋਂ ਵੱਧ ਜਿਨ੍ਹਾਂ ਨੇ ਸਾਡੇ Sikh ਸ਼ਹੀਦ ਕੀਤੇ, ਸਾਡੇ ਗੁਰਦੁਆਰੇ ਢਾਏ, ਸਾਡੇ ਗ੍ਰੰਥ ਸਾੜ ਦਿੱਤੇ, ਸਾਡੇ ਤਖਤਾਂ ਤੇ ਤੋਪਾਂ ਟੈਂਕਾਂ ਦੇ ਨਾਲ ਹਮਲੇ ਕੀਤੇ, ਜਿਹਦਾ ਕਰਕੇ ਅਸੀਂ ਇੱਥੇ ਇਸ ਬਾਹਰਲੇ ਮੁਲਕਾਂ ਵਿੱਚ ਆਏ ਹੋਏ ਆ। ਜਿਹਦਾ ਕਰਕੇ ਜੇ ਹੁਣ Sikh ਇੱਥੇ ਰੋਜੀ ਰੋਟੀ ਲਈ ਇੱਥੇ ਪਹੁੰਚੇ ਹੋਏ ਨੇ, ਆਪਣੇ ਉਹਨਾਂ ਨੇ ਸਾਰਾ ਕੁਝ ਇੱਥੇ ਬਣਾ ਲਿਆ। ਇਹ ਭਾਰਤ ਵਰਗਾ ਜ਼ਾਲਮ ਦੇਸ਼ ਸਾਨੂੰ ਇੱਥੇ ਵੀ ਜਿਹੜੀ ਸੁੱਖ ਦੀ ਨੀਂਦ ਨਹੀਂ ਲੈਣ ਦੇ ਰਿਹਾ, ਸਾਨੂੰ ਸੁੱਖ ਨਾਲ ਜਿਊਣ ਨਹੀਂ ਦੇ ਰਿਹਾ ਹੈਗਾ। ਸਾਡੇ ਗੁਰਦੁਆਰੇ ਵਿੱਚ ਦਖਲਅੰਦਾਜ਼ੀ ਕਰ ਰਿਹਾ, ਸਾਡੇ ਧਰਮ ਵਿੱਚ ਦਖਲਅੰਦਾਜ਼ੀ ਕਰ ਰਿਹਾ, ਸਾਡੇ ਸਿੱਖਾਂ ਦਾ ਕਤਲੇਆਮ ਕਰ ਰਿਹਾ। ਸੋ David Ebay ਜਿਹੜਾ ਸਾਡਾ ਮੁੱਖ ਮੰਤਰੀ ਹੈ BC ਦਾ, ਉਹਨੂੰ ਇੱਕ ਮੈਸੇਜ ਦੇਣ ਆਏ ਆ ਵੀ ਜੇ ਭਾਰਤ ਵਰਗੇ ਦੇਸ਼ ਦੇ ਨਾਲ ਤੂੰ ਕੋਈ ਸੰਧੀ ਕਰਦਾ ਹੈ, ਕੋਈ ਡੀਲ ਕਰਦਾ ਹੈ, ਫਿਰ ਅਗਲੀ ਵਾਰ ਫਿਰ ਵੋਟਾਂ ਨਾ ਪਾ ਲਈਂ। ਸੋ ਇੱਕ ਮੈਸੇਜ ਇਹ ਵੀ ਦਿੱਤਾ ਗਿਆ ਆ ਵੀ ਨੈਕਸਟ ਇਲੈਕਸ਼ਨ ਦੇ ਵਿੱਚ ਜਿਹੜੀ ਐਨਡੀਪੀ ਸਾਡੀ ਜਿਹੜੀ BC ਦੇ ਵਿੱਚ ਇਹਨਾਂ ਦੀ ਗੌਰਮੈਂਟ ਆ, ਇਸ ਟਾਈਮ ਡਾਵਾਂਡੋਲ ਜਿਹੀ ਆ, ਉਹਨਾਂ ਦੇ ਕੋਲ ਸੀਟਾਂ ਪੂਰੀਆਂ ਵੀ ਨਹੀਂ ਗਿਆ, ਤੇ ਅਗਲੀ ਵਾਰੀ ਉਹਨਾਂ ਦਾ ਜਿਹੜਾ ਫਿਊਚਰ ਆ ਉਹ ਬਿਲਕੁਲ ਨਹੀਂ ਹੋਊਗਾ BC ਦੇ ਵਿੱਚ। ਸੋ ਇੱਕ ਕਲੀਅਰ ਮੈਸੇਜ ਇਹ ਦਿੱਤਾ ਜਾ ਰਿਹਾ, ਮਗਰ ਨਾਅਰੇ ਮਾਰੇ ਜਾ ਰਹੇ, ਸਲੋਗਨ ਜਿਹੜੇ ਤੁਸੀਂ ਮਗਰ ਸੁਣ ਸਕਦੇ ਹੋ। ਇਸ ਟਾਈਮ ਮਨਜਿੰਦਰ ਸਿੰਘ ਜੀ ਲੱਗੇ ਹੋਏ ਜੀ, ਨਾਅਰੇ ਮਾਰੇ, ਮੈਂ ਤੁਹਾਨੂੰ ਨੇੜੇ ਜਾ ਕੇ ਦਿਖਾ ਦਿੰਦਾ ਜੀ। ਸਾਡੇ ਮਨਜਿੰਦਰ ਸਿੰਘ ਜੀ ਹਮੇਸ਼ਾ ਹੀ ਜਿਹੜਾ ਪ੍ਰਬੰਧ ਕਰਦੇ ਹਰੇਕ ਚੀਜ਼ ਦਾ।
Canadian citizen Hardeep Singh Nijjar.
Chaudhary ਸਾਹਿਬ, ਆਵਾਜ਼ ਸਹੀ ਆ ਰਹੀ ਹੈ ਜੀ?
Canadian citizen Hardeep Nijjar.
ਠੀਕ ਆ ਜੀ, ਧੰਨਵਾਦ। ਤੇ ਨਾਲ ਨਾਲ ਸਾਰੇ ਜਿੰਨੇ ਵੀ ਸਰੋਤੇ ਜ਼ਰੂਰ ਸ਼ੇਅਰ ਕਰੋ ਜੀ, ਕਮੈਂਟਸ ਕਰੋ ਤੇ ਲਾਈਕ ਕਰੋ ਆਪਣਾ ਇਸ ਚੈਨਲ ਨੂੰ।
Who killed Canadian citizen
so Chaudhary Sahib ji late night ਤੱਕ ਜਾਗਦੇ ਪਏ ਆ Pakistan ਦੀ ਧਰਤੀ ਤੋਂ।
Who killed Canadian citizen Hardeep Singh Nijjar? Who attacked Canadian sovereignty? Who attacked Canadian sovereignty?
Who attacked Canadian sovereignty? Modi's India. Who is the Hindu terrorist? Modi. Who is the Hindu terrorist? Who is the Hindu terrorist? Modi. Who is the Hindu terrorist? Modi. Who is the Hindu terrorist? Modi. Who killed Canadian citizen Hardeep Singh Nijjar? Modi's India.
Canada ਦੇ ਵਿੱਚੋਂ live ਤੁਸੀਂ ਦੇਖ ਰਹੇ ਹੋ Victoria, British Columbia ਦੀ ਰਾਜਧਾਨੀ, BC ਦੀ ਰਾਜਧਾਨੀ Victoria ਦੀ ਅਸੈਂਬਲੀ, ਇਹ ਵਿਧਾਨ ਸਭਾ ਆ ਜਿੱਥੇ ਸਾਡੇ ਐਮਐਲਏ, ਚੁਣੇ ਹੋਏ ਐਮਐਲਏ, ਮੁੱਖ ਮੰਤਰੀ David Ebay, ਉਹ ਇਸ ਵਿਧਾਨ ਸਭਾ ਦੇ ਅੰਦਰ ਬੈਠੇ ਨੇ।
Who
ਇੱਥੇ ਵਿਧਾਨ ਸਭਾ ਲੱਗਦੀ ਆ, ਅਸੈਂਬਲੀ ਲੱਗਦੀ ਆ। ਉਹ ਅਸੈਂਬਲੀ ਦੇ ਬਾਹਰ ਅੱਜ Sikh ਪਹੁੰਚੇ ਹੋਏ ਹਨ ਜੀ। ਸ਼ਹੀਦ ਨਿੱਜਰ ਟੀਮ ਪਹੁੰਚੀ ਹੋਈ ਆ। Sikhs for Justice ਵੱਲੋਂ ਕਾਲ ਦਿੱਤੀ ਗਈ ਸੀ ਤੇ ਨਾਲ ਮੀਡੀਆ ਵੀ ਦੇਖ ਸਕਦੇ ਕਵਰ ਕਰ ਰਿਹਾ। Canada ਦਾ ਮੇਨ ਸਟਰੀਟ ਮੀਡੀਆ ਕਵਰੇਜ ਕਰ ਰਿਹਾ। ਬਹੁਤ ਸੋਹਣੀ ਜਗ੍ਹਾ ਅੱਜ, ਮੌਸਮ ਵੀ ਵਧੀਆ ਹੈ ਜੀ, ਨਹੀਂ ਤਾਂ ਮੀਂਹ ਪੈ ਰਿਹਾ ਸੀ ਪਿਛਲੇ ਲਗਭਗ 1.5-2 ਮਹੀਨਿਆਂ ਤੋਂ। ਅੱਜ ਥੋੜੀ ਬਰਸਾਤ ਤੋਂ ਵੀ ਨਿਜਾਤ ਮਿਲੀ ਹੈ ਤੇ ਬਹੁਤ ਸੁੰਦਰ ਹੈ ਇਲਾਕਾ ਹੈਗਾ ਜਿਹੜਾ ਦੇਖਣ ਵਾਲਾ ਹੈ। BC ਦੀ ਰਾਜਧਾਨੀ Victoria ਬਹੁਤ ਹੀ ਮਸ਼ਹੂਰ ਜਿਹੜਾ ਸ਼ਹਿਰ ਆ ਵੈਨਕੂਵਰ ਚ। ਜਿਹੜਾ ਵੀ ਕੋਈ ਵਿਜ਼ਿਟ ਕਰਨ ਆਉਂਦਾ, ਇੱਥੇ ਜ਼ਰੂਰ ਆਉਂਦਾ Victoria ਦੇ ਵਿੱਚ। ਇੱਥੇ ਫੈਰੀ ਰਾਹੀਂ ਆਇਆ ਜਾਂਦਾ ਹੈ ਜਾਂ ਬਾਈ ਪਲੇਨ, ਕਿਉਂਕਿ ਕੋਈ ਰੋਡ, ਕੋਈ ਸੜਕ ਇੱਥੇ ਨਹੀਂ ਆਉਂਦੀ, ਕਿਉਂਕਿ ਇੱਕ ਆਈਲੈਂਡ ਆ, ਸਾਰੇ ਬੰਨੇ ਸਮੁੰਦਰ ਲੱਗਦਾ। ਸੋ ਇਸ ਸਮੇਂ ਜੀ BC ਦੀ ਵਿਧਾਨ ਸਭਾ Victoria ਦੇ ਬਾਹਰ ਜੋ ਖਾਲਿਸਤਾਨੀ Sikh ਪ੍ਰੋਟੈਸਟ ਕਰ ਰਹੇ ਹਨ, ਰੈਲੀ ਕਰ ਰਹੇ ਹਨ। ਮੀਡੀਆ ਕਾਫੀ ਵੱਡੀ ਗਿਣਤੀ 'ਚ ਇੱਥੇ ਪਹੁੰਚਿਆ ਹੋਇਆ, ਮੇਨ ਸਟਰੀਟ ਮੀਡੀਆ ਵੈਨਕੂਵਰ ਤੁਸੀਂ ਦੇਖ ਸਕਦੇ ਹੋ Victoria ਦੀ ਵਿਧਾਨ ਸਭਾ। ਸੋ JabbarChaudhary ਸਾਹਿਬ ਜੀ, ਆਪਦਾ ਬਹੁਤ ਧੰਨਵਾਦ, ਤੁਸੀਂ ਲੇਟ ਨਾਈਟ ਤੱਕ, ਦੇਰ ਤੱਕ ਸਾਨੂੰ ਇੱਥੋਂ ਲਾਈਵ ਕਵਰੇਜ ਸਾਡੀ ਤੁਸੀਂ ਦਿਖਾ ਰਹੇ ਹੋ। ਪਾਕਿਸਤਾਨ ਦਾ ਜਿੰਨਾ ਆਵਾਮ ਆ, ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਹਮੇਸ਼ਾ ਬੜਾ ਪਿਆਰ ਦਿੰਦੇ ਹੋ। ਸੋ ਅਸੀਂ ਇੱਥੋਂ ਜੀ ਅੱਜ ਜੁੜੇ ਹਾਂ ਵੈਨਕੂਵਰ, ਆਪਣਾ Victoria ਤੋਂ, ਜਿਹੜੀ BC ਦੀ, ਬ੍ਰਿਟਿਸ਼ ਕੋਲੰਬੀਆ ਦੀ ਰਾਜਧਾਨੀ ਆ, ਸਾਡੀ ਕੈਪੀਟਲ ਆ ਜੀ BC ਦੀ, ਬਹੁਤ ਸੁੰਦਰ। ਉਹਦੇ ਬਾਹਰ ਅੱਜ ਸਰੀ ਤੋਂ, ਵੈਨਕੂਵਰ ਤੋਂ, ਐਬਸਫੋਰਡ ਤੋਂ, ਓਲੀਵਰ ਤੋਂ, ਬਹੁਤ ਦੂਰੋਂ ਦੂਰੋਂ Sikh ਆਏ ਹੋਣ ਬੱਸਾਂ ਭਰ ਕੇ। ਸੋ ਸੋ ਨਾਲ ਨਾਲ ਤੁਸੀਂ ਵੇਖ ਸਕਦੇ ਹੋ ਮਗਰ ਸਿੰਘਾਂ ਦਾ ਇਕੱਠ ਹੈ ਕਾਫੀ। Khalistan ਦੇ ਝੰਡੇ ਵੀ ਉਹਨਾਂ ਨੇ ਚੁੱਕੇ ਹੋਏ ਆ ਤੇ ਨਾਲ ਨਾਲ ਇਹ ਜੋ ਸਾਡੇ Canada ਆ ਉਹਦੇ ਝੰਡੇ ਚੱਕੇ ਹੋਏ ਆ, ਤੇ ਜਿਹੜਾ ਭਾਰਤ ਦਾ ਝੰਡਾ ਆ ਉਹ ਬਿਲਕੁਲ, ਭਾਰਤ ਦਾ ਝੰਡਾ ਬਿਲਕੁਲ ਪੈਰਾਂ ਦੇ ਵਿੱਚ ਆ। ਇਹਦੇ ਝੰਡੇ ਨੂੰ ਅਸੀਂ ਅੱਗ ਵੀ ਲਾਉਂਦੇ ਆ, ਪਾੜਦੇ ਵੀ ਆ, ਸਾੜਦੇ ਵੀ ਆ, ਇੱਦਾਂ ਹੀ ਸਾੜਾਂਗੇ ਕਿਉਂਕਿ ਇਹ ਸਾਡੇ ਸਿੱਖਾਂ ਦਾ ਕਾਤਲ ਹੈ ਝੰਡਾ। ਸਾਡੇ ਗੁਰਦੁਆਰੇ ਇਹਨਾਂ ਨੇ ਸਾੜੇ ਨੇ, ਸਾਡੇ ਗ੍ਰੰਥ ਇਹਨਾਂ ਨੇ ਸਾੜੇ, ਸਾਡੀ ਧੀਆਂ ਭੈਣਾਂ ਦੇ ਗੈਂਗ ਰੇਪ ਕੀਤੇ ਆ। ਪਹਿਲੋਂ ਦੇਸ਼ ਵਿੱਚ ਕਤਲੇਆਮ ਕਰਦਾ ਸੀ ਭਾਰਤ, ਹੁਣ ਬਾਹਰਲੀ ਧਰਤੀ ਤੇ, ਵਿਦੇਸ਼ ਦੀ ਧਰਤੀ ਤੇ, Canada ਦੀ ਧਰਤੀ ਦੇ ਉੱਤੇ ਆਣ ਕੇ ਇਹਨਾਂ ਨੇ ਭਾਈ hardeep Singh Nijjar, ਜਿਹੜੇ ਕਿ ਗੁਰਦੁਆਰੇ ਦੇ ਪ੍ਰੈਜ਼ੀਡੈਂਟ ਸੀਗੇ, ਜਿਹੜੇ ਇੱਥੋਂ ਸੇਵਾ ਕਰਾ ਰਹੇ ਸਨ ਸਰੀ ਦੀ ਧਰਤੀ ਤੋਂ, ਤੇ ਸਰੀ ਦੇ ਜਿੰਨੀਆਂ ਸੰਗਤਾਂ ਨੇ, ਸਾਰਾ Canada ਉਹਨਾਂ ਨੂੰ ਬਹੁਤ ਪਿਆਰ ਕਰਦਾ ਸੀ। ਉਹ ਇੱਕ ਸਾਡੇ ਲੀਡਰ ਨੂੰ ਸਾਡੀ Canada ਦੀ ਧਰਤੀ ਤੇ ਆਣ ਕੇ ਇੰਡੀਆ ਨੇ ਉਹਨਾਂ ਨੂੰ ਸ਼ਹੀਦ ਕੀਤਾ ਆ। ਸੋ ਇੰਡੀਆ ਦੇ ਨਾਲ ਉਦੋਂ ਤੋਂ Canada ਦੇ ਰਿਸ਼ਤੇ ਟੁੱਟੇ ਹੋਏ ਨੇ। ਅਸੀਂ ਇੱਦਾਂ ਦੇ ਕੋਈ ਰਿਸ਼ਤਾ ਨਹੀਂ ਚਾਹੁੰਦੇ, ਕੋਈ ਟਾਈ ਨਹੀਂ ਚਾਹੁੰਦੇ, ਬਿਜ਼ਨਸ ਟਾਈ ਹੋਵੇ, ਕੋਈ ਵੀ ਡੀਲ ਕੋਈ ਅਸੀਂ ਨਹੀਂ ਚਾਹੁੰਦੇ ਵੀ Canada ਭਾਰਤ ਦੇ ਨਾਲ ਕਰੇ। ਇਸ ਕਰਕੇ ਅੱਜ ਇਹ Sikh ਇੱਥੇ ਪਹੁੰਚੇ ਆ। ਅੱਜ ਪਹਿਲਾ ਦਿਨ ਆ ਸਾਡਾ Victoria ਦੇ ਵਿੱਚ, ਅੱਜ ਪਹਿਲਾ ਦਿਨ ਆ। ਜੇ ਇਸੇ ਤਰ੍ਹਾਂ ਜਿਹੜੀ BC ਦੀ ਸਾਡੀ ਗੌਰਮੈਂਟ ਆ David Ebay ਦੀ, ਜੇ ਉਹਨੇ ਇਸੇ ਤਰ੍ਹਾਂ ਹੀ ਇਹ ਭਾਰਤ ਵਰਗੇ ਕਾਤਲ ਦੇਸ਼ ਨਾਲ ਹੱਥ ਮਿਲਾਉਣੇ ਨੇ, ਇਹੋ ਜਿਹੇ ਦੇਸ਼ ਦੇ ਨਾਲ ਡੀਲਾਂ ਕਰਨੀਆਂ, ਤੇ ਇੱਥੇ Sikh ਆਉਂਦੇ ਰਹਿਣਗੇ, ਮੁਜ਼ਾਹਰੇ ਹੁੰਦੇ ਰਹਿਣਗੇ, ਰੈਲੀਆਂ ਹੋਣਗੀਆਂ। ਔਰ ਉਹ ਦਿਨ ਵੀ ਦੂਰ ਨਹੀਂ ਆ ਜਿਸ ਦਿਨ NDP ਦੀ ਸਰਕਾਰ ਜਿਹੜੀ ਆ, ਇਹ David Ebay ਦੀ ਜਿਹੜੀ ਗੌਰਮੈਂਟ ਆ, ਇਹ Sikh BC ਦੇ ਵਿੱਚ ਸੱਟ ਦੇਣਗੇ। ਸੋ ਇਹ ਇੱਕ ਉਹਨਾਂ ਨੂੰ ਮੈਸੇਜ ਦੇਣ ਆਇਆ David Ebay ਨੂੰ। ਉਹ ਹਜੇ ਵੀ 12 ਜਨਵਰੀ ਨੂੰ ਉਹਨੇ ਜਾਣਾ ਭਾਰਤ ਨੂੰ, ਹਜੇ ਵੀ ਆਪਣੀ ਡੀਲ ਕੈਂਸਲ ਕਰ ਦੇਵੇ। ਸੋ ਪਿੱਛੇ ਸਲੋਗਨ ਲਗਾਏ ਜਾ ਰਹੇ, ਨਾਰੇ hardeep Singh Nijjar ਦੇ ਨਾਰੇ ਤੁਸੀਂ ਪਿੱਛੇ ਸੁਣ ਸਕਦੇ ਹੋ ਜੀ। Not India, not trade.
Choose Canada.
Not India, not trade.
Choose Canada.
Not India, not trade.
Choose Canada.
Not India, not trade.
Choose
ਇੱਕ ਸੁਨੇਹਾ ਦਿੱਤਾ ਜਾ ਰਿਹਾ ਹੈ ਸਾਡੇ ਮੁੱਖ ਮੰਤਰੀ ਨੂੰ, David Ebay ਨੂੰ, ਵੀ ਇੰਡੀਆ ਦੇ ਨਾਲ ਬਿਲਕੁਲ ਕੋਈ ਡੀਲ ਨਾ ਕੀਤੀ ਜਾਵੇ, ਕੋਈ ਬਿਜ਼ਨਸ ਨਾ ਕੀਤਾ ਜਾਵੇ। ਸੋ ਨਾਲ ਦਾ ਦੇਸ਼, ਉੱਥੋਂ ਸਿੱਖਣ ਦੀ ਲੋੜ ਹੈ ਸਾਨੂੰ ਅਮਰੀਕਾ ਦੀ ਧਰਤੀ ਤੋਂ। ਉਹ 500 ਟੈਰਿਫ ਦੀ ਗੱਲ ਕਰ ਰਿਹਾ ਡੋਨਲਡ ਟਰੰਪ। ਸੋ ਉਹ ਗੁਆਂਢੀ ਦੇਸ਼ ਉਹਨਾਂ ਦੇ ਟੈਰਿਫਾਂ ਲਾ ਰਿਹਾ, ਉਹਨਾਂ ਨਾਲ ਬਿਜ਼ਨਸ ਬੰਦ ਕਰ ਰਿਹਾ ਤੇ ਸਾਡੇ ਦੇਸ਼ ਵਾਲੇ ਉਹਨਾਂ ਨਾਲ ਬਿਜ਼ਨਸ ਕਰਨ ਜਾ ਰਹੇ ਆ। 80 ਬਿਲੀਅਨ ਦਾ ਜਿਹੜਾ ਟ੍ਰੇਡ ਆ ਉਹ ਅਮਰੀਕਾ ਨਾਲ ਕੀਤਾ ਜਾ ਸਕਦਾ ਆ, ਤੇ ਭਾਰਤ ਦੇ ਨਾਲ ਕਿਸ ਚੀਜ਼ ਦੀ ਡੀਲ ਆ, ਕਿਸ ਚੀਜ਼ ਦਾ ਟ੍ਰੇਡ ਆ? ਜਿਹੜਾ ਖੂਨ ਡੋਲ੍ਹ ਰਿਹਾ ਸਿੱਖਾਂ ਦਾ, ਉਹਨਾਂ ਦੇ ਸਿੱਖਾਂ ਦੇ ਬਲੱਡ ਦੇ ਨਾਲ ਕੋਈ ਬਿਜ਼ਨਸ ਨਹੀਂ ਹੋ ਸਕਦਾ। ਇਹ ਸਾਡਾ ਕਲੀਅਰ ਮੈਸੇਜ ਆ।
Trade with blood.
Down, step down. Abiy trade with blood. Step down, Abiy trade with blood.
Step down ਕਰਨ ਲਈ ਕਹਿ ਰਹੇ। ਹਜੇ ਵੀ David Eby ਨੂੰ ਹਜੇ ਵੀ ਸੁਨੇਹਾ, ਹਜੇ ਵੀ ਮੌਕਾ, ਭਾਰਤ ਨੂੰ ਜਾਣ ਦੀ ਡੀਲ ਆਪਣੀ ਜਿਹੜੀ ਵਿਜ਼ਿਟ ਆ ਬੰਦ ਕਰੇ, ਉਹਨੂੰ ਕੈਂਸਲ ਕੀਤਾ ਜਾਵੇ।
Down. Abiy trade with blood. Abiy trade with blood. Khalistan ਜਿੰਦਾਬਾਦ। Khalistan ਜਿੰਦਾਬਾਦ।
ਤੁਸੀਂ ਚੌਧਰੀ ਸਾਹਿਬ ਜੀ, ਪਿਛਲੇ ਦਿਨੀ ਜੋ ਦੇਖਿਆ ਹੋਣਾ ਵੀ ਗੁਰੂ ਨਾਨਕ ਸਿੰਘ ਗੁਰਦੁਆਰਾ ਸਾਹਿਬ ਤੋਂ ਲੈਟਰ ਵੀ ਜਾਰੀ ਕੀਤਾ ਗਿਆ ਸੀ ਸ਼ਹੀਦ hardeep Singh Nijjar ਉਹਨਾਂ ਦੇ ਗੁਰਦੁਆਰਾ ਸਾਹਿਬ ਤੋਂ, ਤੇ BC council ਜਿਹੜੀ ਆ ਉਹਨਾਂ ਨੇ ਵੀ ਲੈਟਰ ਜਾਰੀ ਕੀਤਾ ਸੀਗਾ।
Who killed Nijjar? India. Who killed Nijjar?
ਸੋ ਜਿਹੜੀ ਟ੍ਰੇਡ ਡੀਲ ਆ ਕਰਨ ਜਾ ਰਿਹਾ ਸਾਡਾ ਮੁੱਖ ਮੰਤਰੀ BC ਦਾ David Eby, ਉਹਦੇ ਲਈ ਇੱਕ Letter ਜਿਹੜੇ ਜਾਰੀ ਕੀਤੇ ਗਏ ਸਨ।
Abiy choose Canada. Abiy choose Canada. Not India, not trade. Abiy choose Canada. Not India, not trade. Abiy choose Canada.
Not India, not trade.
Abiy.